Welcome back, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਘਰੇਲੂ ਇਲਾਜ ਫਿਰ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਵੀਡੀਓ ਵਾਕਈ ਗਜ਼ਬ ਦਾ, ਜਾਨਦਾਰ, ਸ਼ਾਨਦਾਰ ਹੈ। ਜਿਨ੍ਹਾਂ ਨੂੰ ਕਮਰ ਦਰਦ ਹੈ ਨਾ, ਉਹਨਾਂ ਵਾਸਤੇ ਅੱਜ ਦਾ ਨੁਸਖਾ ਕਮਾਲ ਕਰ ਦੇਗਾ। ਅੱਜ ਤੁਹਾਨੂੰ ਮੈਂ ਇਸ ਵੀਡੀਓ 'ਚ ਦੋ ਚੀਜ਼ਾਂ ਦੱਸਾਂਗਾ ਕਮਰ ਦਰਦ ਬਾਰੇ, ਜਿਨ੍ਹਾਂ ਨੂੰ L4 L5 ਦੀ ਪ੍ਰੋਬਲਮ ਹੈ, ਜਿਨ੍ਹਾਂ ਦੀਆਂ ਨਸਾਂ ਦਬ ਗਈਆਂ, ਮਣਕਿਆਂ 'ਚ ਜਿਹੜਾ ਗੈਪ ਆ ਗਿਆ, ਠੀਕ ਹੈ, ਪੇਨ ਜਿਹੜਾ ਲੱਤ ਦੇ ਥੱਲੇ ਤੱਕ ਜਾ ਰਿਹਾ ਹੈ, ਲੱਕ 'ਚ ਪੀੜ ਬਹੁਤ ਜ਼ਿਆਦਾ ਹੋ ਰਹੀ ਹੈ, ਪੇਨ ਕਿਲਰ ਖਾਣੇ ਪੈ ਰਹੇ ਹੈ। ਇੱਕ ਰੈਡੀਮੇਡ ਉਪਾਅ ਵੀ ਦੱਸਾਂਗਾ ਜਿਹਦੇ ਨਾਲ ਪਹਿਲੇ ਦੂਜੇ ਦਿਨ ਤੋਂ ਪੇਨ ਕਿਲਰ ਛੱਡਣ ਦੀ ਨੌਬਤ ਆ ਜਾਏਗੀ। ਤੁਸੀਂ ਕਹੋਗੇ, ਯਾਰ, ਆਪਾਂ ਨੂੰ ਤਾਂ ਪੇਨ ਕਿਲਰ ਖਾਣ ਦੀ ਲੋੜ ਹੀ ਨਹੀਂ, ਰੋਜ਼ ਅਸੀਂ ਗੋਲੀਆਂ ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਮੈਡੀਕਲ ਸਟੋਰ ਹੀ ਬਣਾ ਲਿਆ ਅਸੀਂ ਅੰਦਰ ਢਿੱਡ ਦੇ, ਠੀਕ ਹੈ ਨਾ? ਉਹ ਖਾਣ ਤੋਂ ਨਿਜਾਤ ਕਿਵੇਂ ਮਿਲੇਗੀ, ਉਹ ਸਾਰੀਆਂ ਗੱਲਾਂ ਇਸ ਵੀਡੀਓ 'ਚ ਸਮਝਾਵਾਂਗਾ। ਸਕਿਪ ਨਾ ਕਰਨਾ, ਐਂਡ ਤੱਕ ਵੀਡੀਓ ਨੂੰ ਦੇਖਣਾ, ਤਾਂ ਕਿ ਜਿੰਨਾ ਜਿੰਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਉਹ ਸਾਰੀਆਂ ਚੀਜ਼ਾਂ ਜਦੋਂ ਦਿਮਾਗ 'ਚ ਆ ਜਾਣਗੀਆਂ, ਤੁਸੀਂ ਆਪਣੇ ਆਪ ਮਹਿਸੂਸ ਕਰੋਗੇ ਕਿ ਦੂਜੇ ਤੀਜੇ ਦਿਨ ਤੋਂ ਬਾਅਦ ਪੇਨ ਕਿਲਰ ਦੀ ਜ਼ਰੂਰਤ ਖਤਮ ਔਰ ਆਰਾਮ ਜਿਹੜਾ ਜੜ 'ਚ ਆਰਾਮ ਆਉਣਾ ਚਾਹੀਦਾ, ਉਹ ਜੜ 'ਚ ਆਰਾਮ ਆਏਗਾ। ਠੀਕ ਹੈ? ਕਿਆ ਉਹ ਨੁਸਖਾ ਹੈ, ਕਿਆ ਉਹ ਰੈਡੀਮੇਡ ਉਪਾਅ ਹੈ, ਕਿਸ ਤਰ੍ਹਾਂ ਉਹਦਾ ਇਸਤੇਮਾਲ ਕਰਨਾ ਹੈ, ਆਓ ਦੇਖਦੇ ਹਾਂ। ਜਿਨ੍ਹਾਂ ਨੂੰ ਸਾਲਾਂ ਤੋਂ ਲੱਕ 'ਚ ਪੀੜ ਹੈ, ਕਮਰ ਦਰਦ ਕਰ ਰਹੀ ਹੈ, ਝਟਕਾ ਲੱਗ ਗਿਆ ਹੈ। ਬਹੁਤ ਸਾਰੇ ਲੋਕ ਹੈ ਕਿ ਜਿਨ੍ਹਾਂ ਨੂੰ ਮੋਟਾਪਾ ਜ਼ਿਆਦਾ ਆ ਜਾਂਦਾ ਹੈ ਜਾਂ ਫਿਰ ਜਿਮ 'ਚ ਚਲੇ ਗਏ, ਰਾਤੀ ਫਿਲਮ ਦੇਖੀ ਔਰ ਹੀਰੋ ਨੂੰ ਦੇਖ ਕੇ, ਸਲਮਾਨ ਖਾਨ ਨੂੰ ਦੇਖ ਕੇ, ਉਹ ਬੇਟੇ ਜਿਮ ਜਾਣਾ ਵੀ ਜਿਮ ਜਾਣਾ, ਠੀਕ ਹੈ, ਆਪਣੀ ਕਪੈਸਿਟੀ ਤੋਂ ਜ਼ਿਆਦਾ ਜਾ ਕੇ ਚੁੱਕ ਲਿਆ ਕਿ ਉਹ ਬਾਈ ਬਾਡੀ ਬਣਾਉਣੀ ਹੈ, ਬਸ ਉਹ ਝਟਕਾ ਵੱਜ ਜਾਂਦਾ ਹੈ। ਮੇਰੇ ਕੋਲ ਬਹੁਤ ਸਾਰੇ ਐਸੇ ਯੰਗਸਟਰਸ ਵੀ ਆਉਂਦੇ ਜਿਹੜੇ ਕਹਿੰਦੇ, ਜੀ ਇੰਨਾ ਝਟਕਾ ਵੱਜਿਆ ਹੋਇਆ ਹੈ ਕਿ ਸਾਲਾਂ ਸਾਲ ਹੋ ਗਏ ਲੇਕਿਨ ਗੱਲ ਨਹੀਂ ਬਣ ਰਹੀ, ਪੇਨ ਕਿਲਰ ਖਾ ਲਏ, ਸਟੀਰੋਇਡ ਖਾ ਲਏ, ਟੀਕੇ ਲਵਾ ਲਏ, ਸਭ ਕੁਝ ਕਰ ਲਿਆ, ਲੇਕਿਨ ਗੱਲ ਨਹੀਂ ਬਣ ਰਹੀ। ਫਿਰ ਅਸੀਂ ਉਹਨਾਂ ਨੂੰ ਐਸਾ ਇੱਕ ਉਪਾਅ ਦੱਸਦੇ ਹਾਂ ਜਿਹਦੀ ਅਸੀਂ ਰਿਸਰਚ ਕੀਤੀ ਹੈ, ਇੰਨੇ ਸਾਲ ਲੱਗ ਕੇ ਅਸੀਂ ਉਸ ਪ੍ਰੋਡਕਟ ਨੂੰ ਤਿਆਰ ਕੀਤਾ ਹੈ ਔਰ ਉਹ ਪਹਿਲੇ 3 ਦਿਨ ਚ ਸਾਨੂੰ ਦੱਸਦੇ ਆ ਕਿ ਜੀ ਹਾਂਜੀ, ਪੇਨ ਕਿਲਰ ਦੀ ਹੁਣ ਲੋੜ ਨਹੀਂ ਪੈ ਰਹੀ। ਐਸੇ ਐਸੇ ਜਿਹੜੇ ਯੰਗਸਟਰਸ ਹੈ ਉਹ ਠੀਕ ਹੋ ਸਕਦੇ ਆ ਤੇ ਬਾਕੀ ਕਿਉਂ ਨਹੀਂ ਹੋ ਸਕਦੇ, ਰਾਈਟ? ਜਦੋਂ ਵੀ ਅਚਾਨਕ ਅਸੀਂ ਕੋਈ ਗਲਤ ਤਰੀਕੇ ਨਾਲ ਭਾਰ ਚੁੱਕ ਲੈਂਦੇ ਹਾਂ, ਕੋਈ ਵੀ ਆਪਾਂ ਘਰ 'ਚ ਵੀ ਕੋਈ ਟਰੰਕ, ਟੈਚੀ ਕੁਛ ਇਸ ਤਰ੍ਹਾਂ ਚੁੱਕ ਲਿਆ, ਅਚਾਨਕ ਝਟਕਾ ਲੱਗ ਗਿਆ, ਠੀਕ ਹੈ, ਔਰ ਬਸ ਫਿਰ ਉਹ ਪੇਨ ਕਿਲਰ ਤੇ ਲੱਗੇ ਰਹਿੰਦੇ ਆ। ਜਾਂ ਫਿਰ ਕਿਸੇ ਦਾ ਵਜਨ ਬਹੁਤ ਜ਼ਿਆਦਾ ਹੈ ਜਾਂ ਪੋਸਚਰ ਵਿਗੜੇ ਹੋਏ ਹੈ ਕਿ ਕਦੀ ਐਂ ਬਹਿ ਗਏ, ਕਦੀ ਐਂ ਬਹਿ ਗਏ, ਕਦੀ ਐਂ ਕਰਕੇ ਗੱਡੀ ਚਲਾ ਲਈ, ਐਂ ਪੂਰੀ ਸੀਟ ਪਿੱਛੇ ਕੀਤੀ ਔਰ ਐਂ ਕਰਕੇ ਗੱਡੀ ਚਲਾ ਰਹੇ ਕਿ ਆਰਾਮ ਨਾਲ ਚਲਾਣੀ ਹੈ ਵੀ ਗੱਡੀ ਹੈ। ਸਾਰੇ ਗਲਤ ਪੋਸਚਰ ਹੈ ਔਰ ਅਲਟੀਮੇਟਲੀ ਬੈਕ ਪੇਨ ਤੱਕ ਤੁਹਾਨੂੰ ਲੈ ਕੇ ਜਾਂਦੇ ਆ। ਲੱਕ 'ਚ ਪੀੜ ਜਿਹੜੀ ਹੈ ਉਹ ਇਹਨਾਂ ਕਾਰਨਾਂ ਕਰਕੇ ਹੀ ਹੈ, ਬੈਡ ਪੋਸਚਰਸ, ਰਾਈਟ? ਤੇ ਕਿਸ ਤਰ੍ਹਾਂ ਇਹਨਾਂ ਨੂੰ ਆਪਾਂ ਠੀਕ ਕਰ ਸਕਦੇ ਹਾਂ, ਉਪਾਅ ਕਿਆ ਹੈ, ਉਹ ਦੋਨੋਂ ਤੁਹਾਨੂੰ ਮੈਂ ਹੁਣੇ ਦੱਸਦਾ। ਸਭ ਤੋਂ ਪਹਿਲਾ ਉਪਾਅ ਦੱਸਾਂਗਾ ਕਿ ਪੇਨ ਕਿਲਰ ਦੀ ਜ਼ਰੂਰਤ ਨੂੰ ਕਿਵੇਂ ਖਤਮ ਕਰਨਾ ਹੈ, ਕਿਉਂਕਿ ਜੇ ਪੇਨ ਕਿਲਰ ਦੀ ਜ਼ਰੂਰਤ ਖਤਮ ਹੋ ਗਈ ਤੇ ਸਮਝ ਲਓ ਲਿਵਰ ਵੀ ਬਚ ਗਿਆ, ਕਿਡਨੀ ਵੀ ਬਚ ਗਈ। ਸਾਡੇ ਕੋਲ ਬਹੁਤ ਬੰਦੇ ਆਉਂਦੇ ਆ, ਉਹ ਕਹਿੰਦੇ ਜੀ ਸਾਡਾ ਫੈਟੀ ਲਿਵਰ ਹੋ ਗਿਆ, ਲਿਵਰ 'ਚ ਇਨਫੈਕਸ਼ਨ ਆਣੀ ਸ਼ੁਰੂ ਹੋ ਗਈ। ਅਸੀਂ ਕਹਿੰਦੇ ਕੀ ਪੇਨ ਕਿਲਰ ਤਾਂ ਨਹੀਂ ਖਾਂਦੇ? ਹਾਂਜੀ, ਖਾਂਦੇ ਆ ਜੀ, ਬਹੁਤ ਸਾਲਾਂ ਤੋਂ ਖਾ ਰਹੇ ਹਾਂ ਜੀ। ਹਾਲਾਂਕਿ ਸਾਡੇ ਕੋਲ ਉਹਦਾ ਵੀ ਉਪਾਅ ਹੈ, ਅਸੀਂ ਲਿਵਰ ਵਾਸ਼ ਦੇ ਥਰੂ ਮਤਲਬ ਫੈਟੀ ਲਿਵਰ ਠੀਕ ਹੋ ਜਾਂਦਾ ਹੈ, ਪਰ ਉਹ ਅਲੱਗ ਟੌਪਿਕ ਹੈ। ਪਰ ਤੁਸੀਂ ਜੇ ਪੇਨ ਕਿਲਰ ਘਟਾ ਦੋਗੇ, ਇਸ ਨੁਸਖੇ ਦੇ ਨਾਲ ਘਟੇਗਾ ਹੀ ਘਟੇਗਾ। ਘਟੇਗਾ ਕਿਆ, ਖਤਮ ਹੋ ਜਾਏਗੀ ਜ਼ਰੂਰਤ, ਪੇਨ ਕਿਲਰ ਖਾਣ ਦੀ ਲੋੜ ਨਹੀਂ ਪਏਗੀ ਤੇ ਲਿਵਰ ਵੀ ਬਚੇਗਾ, ਕਿਡਨੀ ਵੀ ਬਚ ਜਾਏਗੀ, ਠੀਕ ਹੈ। ਔਰ ਅੱਜ ਦੇ ਨੁਸਖੇ 'ਚ ਜਿਨ੍ਹਾਂ ਨੂੰ ਜਿਹੜਾ ਨੁਸਖਾ ਦੱਸਾਂਗਾ ਨਾ, ਉਹ ਅੰਦਰੂਨੀ ਤੌਰ ਤੇ ਇੱਕ ਹਫ਼ਤੇ ਦੇ ਅੰਦਰ ਆਪਣੇ ਆਪ ਦੱਸਣਗੇ ਕਿ ਯੈਸ, ਮੈਨੂੰ ਫਰਕ ਪੈ ਰਿਹਾ ਹੈ। ਇੰਨਾ ਜ਼ੋਰਦਾਰ ਨੁਸਖਾ ਹੈ, ਠੀਕ ਹੈ। ਤੇ ਕਿਆ ਨੁਸਖਾ ਹੈ, ਕਿਵੇਂ ਇਸਤੇਮਾਲ ਕਰਨਾ ਹੈ, ਔਰ ਹਾਂ, ਲਾਸਟ ਦੇ ਵਿੱਚ ਇੱਕ ਹੋਰ ਚੀਜ਼ ਦੱਸਾਂਗਾ ਕਿ ਜਿਹੜੇ ਲੋਕ ਬੈਲਟ ਲਗਾਉਂਦੇ ਕਮਰ ਦੇ ਉੱਤੇ, ਠੀਕ ਹੈ, ਤਾਂ ਕਿ ਮਣਕੇ ਹਿੱਲਣ ਨਾ, ਠੀਕ ਹੈ, ਡਿਸਕ 'ਚ ਜ਼ਿਆਦਾ ਦਿੱਕਤ ਨਾ ਆਵੇ, ਉਹਨਾਂ ਨੂੰ ਬੈਲਟ ਲਗਾਉਣ ਦਾ ਇੱਕ ਸਹੀ ਤਰੀਕਾ ਵੀ ਦੱਸਾਂਗਾ, ਤਾਂ ਕਿ ਜਦੋਂ ਤੁਸੀਂ ਬੈਲਟ ਲਗਾਓ ਤੇ ਇਸ ਤਰੀਕੇ ਨਾਲ ਲਗਾਓ ਕਿ ਮਾਂਸਪੇਸ਼ੀਆਂ ਦੇ ਉੱਤੇ ਪਕੜ ਆ ਜਾਏ, ਠੀਕ ਹੈ। ਕਿਆ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਆਓ ਦੇਖਦੇ ਹਾਂ। ਆਲਰਾਈਟ, ਠੀਕ ਹੈ ਜੀ। ਤੇ ਇਹਦੇ 'ਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਰੈਡੀਮੇਡ ਉਪਾਅ ਦੱਸਾਂਗਾ ਜਿਹੜਾ ਅਸੀਂ ਰਿਸਰਚ ਕਰਕੇ ਤਿਆਰ ਕੀਤਾ। ਜਿਨ੍ਹਾਂ ਨੂੰ L4 L5 ਦੀ ਪ੍ਰੋਬਲਮ ਆ ਜਾਂਦੀ ਹੈ, ਉਹ ਕਿਆ ਕਰਨ? L5 S1 ਦੀ ਪ੍ਰੋਬਲਮ ਆ ਜਾਂਦੀ ਹੈ, ਤਾਂ ਕਿ ਪੇਨ ਕਿਲਰ ਛੁੱਟ ਸਕੇ, ਮੋਸਟ ਇੰਪੋਰਟੈਂਟਲੀ, ਕਿਉਂਕਿ ਪੇਨ ਕਿਲਰ ਜਿਹੜਾ ਹੈ ਉਹ ਲਿਵਰ ਔਰ ਕਿਡਨੀ ਨੂੰ ਖਰਾਬ ਕਰਦਾ ਹੈ, ਠੀਕ ਹੈ। ਇਹਦੇ ਅੰਦਰ ਤੁਸੀਂ ਤਿੰਨ ਚੀਜ਼ਾਂ ਦਾ ਇਸਤੇਮਾਲ ਕਰਨਾ ਔਰ ਫਿਰ ਦੇਖਣਾ ਕਮਾਲ, ਠੀਕ ਹੈ। ਕਿਹੜੀਆਂ ਤਿੰਨ ਚੀਜ਼ਾਂ ਜੀ? ਇਹ ਬੈਟਲ ਆਇਲ ਕਿੱਟ ਹੈ। ਆਇਲ ਕਿੱਟ ਦੇ ਅੰਦਰ ਦੋ ਤਰ੍ਹਾਂ ਦੇ ਤੇਲ ਹੈ, ਠੀਕ ਹੈ, ਇਹ ਵਾਲੇ, ਠੀਕ ਹੈ, ਹੁਣੇ ਮੈਂ ਤੁਹਾਨੂੰ ਸਾਰਾ ਐਕਸਪਲੇਨ ਕਰ ਦਿੰਦਾ। ਔਰ ਦੂਸਰੀ ਚੀਜ਼ ਹੈ ਬੈਟਲ ਬਾਮ, ਠੀਕ ਹੈ, ਬੈਟਲ ਬਾਮ, ਇਹ ਦੇਖੋ ਜੀ, ਠੀਕ ਹੈ। ਇਹ ਸਾਡੀ ਕੰਪਨੀ ਦਾ ਸਭ ਤੋਂ ਪਹਿਲਾ ਪ੍ਰੋਡਕਟ ਹੈ ਜਿਹੜਾ ਅਸੀਂ ਸਾਲੋਂ ਸਾਲ ਰਿਸਰਚ ਕਰਕੇ ਤਿਆਰ ਕੀਤਾ ਹੈ ਇਸ ਬਾਮ ਨੂੰ। ਇਹ ਬਾਮ ਜਿਹੜੀ ਹੈ ਨਾ, ਇਹ ਬੇਸਿਕਲੀ ਜਿਹੜਾ ਪੇਨ ਕਿਲਰ ਹੈ ਉਹਦੀ ਜ਼ਰੂਰਤ ਨੂੰ ਖਤਮ ਕਰਦੀ ਹੈ। ਜੇ ਤੁਹਾਡੇ ਘਰ ਹੇਅਰ ਡਰਾਇਰ ਹੋਵੇ, ਜਿਹੜੀ ਵਾਲ ਸੁਕਾਉਣ ਵਾਲੀ ਮਸ਼ੀਨ ਹੁੰਦੀ ਹੈ, ਤੇ ਜਰੂਰ ਸਾਡੇ ਨਾਲ ਗੱਲ ਕਰੋ। ਜੇ ਕਿਸੇ ਨੂੰ L4 L5 ਦੀ ਪ੍ਰੋਬਲਮ ਹੈ, L5 S1 ਦੀ ਪ੍ਰੋਬਲਮ ਹੈ ਔਰ ਸਾਲਾਂ ਤੋਂ ਗੋਲੀਆਂ ਸਟੀਰੋਇਡ ਖਾ ਰਹੇ ਹੈ, ਪੇਨ ਕਿਲਰ ਖਾ ਰਹੇ ਹੈ, ਤੇ ਮੈਂ ਕਹਿੰਦਾ ਇਹ ਦੂਜੇ ਤੀਜੇ ਦਿਨ ਪੇਨ ਕਿਲਰ ਨੂੰ ਛੁਡਾਉਣ 'ਚ ਤੁਹਾਡੀ ਬਹੁਤ ਮਦਦ ਕਰੇਗੀ। ਇਹ ਕਮਾਲ ਦੀ ਚੀਜ਼ ਹੈ। ਇਹਦਾ ਕੰਮ ਕੀ ਹੈ? ਇਹਦਾ ਕੰਮ ਹੈ ਜੀ, ਜਿਹੜਾ ਬਲੱਡ ਸਰਕੂਲੇਸ਼ਨ ਹੈ, ਨਸਾਂ ਨੂੰ ਖੋਲ੍ਹਦਾ ਹੈ, ਖੂਨ ਦਾ ਦੌਰਾ ਵਧਾਉਂਦਾ ਹੈ, ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਦਾ ਹੈ। ਜਦੋਂ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਏਗਾ, ਖੂਨ ਆਪਣੇ ਪ੍ਰੋਪਰ ਮੂਵ ਕਰਨਾ ਸ਼ੁਰੂ ਕਰ ਦੇਗਾ, ਸਰਕੂਲੇਟ ਕਰਨਾ ਸ਼ੁਰੂ ਕਰ ਦੇਗਾ, ਤੇ ਤੁਸੀਂ ਦੇਖੋਗੇ ਪੇਨ ਕਿਲਰ ਦੀ ਜ਼ਰੂਰਤ ਵੀ ਖਤਮ ਹੋਣੀ ਸ਼ੁਰੂ ਹੋ ਜਾਏਗੀ। ਇਹਨੂੰ ਸਵੇਰੇ ਲਗਾਉਣਾ ਹੁੰਦਾ ਜੀ ਨਹਾਉਣ ਤੋਂ ਬਾਅਦ। ਦੂਸਰੀ ਚੀਜ਼ ਹੈ ਜੀ ਬੈਟਲ ਆਇਲ। ਬੈਟਲ ਆਇਲ ਪਿਓਰ ਤਿਲਾਂ ਦੇ ਤੇਲ ਦੇ ਅੰਦਰ ਅਸੀਂ ਬੇਸ਼ਕੀਮਤੀ ਜੜੀ ਬੂਟੀਆਂ ਪਾ ਕੇ ਇਸ ਨੂੰ ਤਿਆਰ ਕਰਦੇ ਹਾਂ। ਤੇ ਇਹ ਵੀ ਜਿਹੜਾ ਹੀਟ ਅਪ ਕਰਦਾ, ਜਿਵੇਂ ਇਹ ਹੀਟ ਦਿੰਦੀ ਹੈ, ਗਰਮਾਹਟ ਦਿੰਦੀ ਹੈ, ਤੁਹਾਨੂੰ ਸਿਕਾਈ ਦੀ ਲੋੜ ਨਹੀਂ ਹੁੰਦੀ, ਐਸੇ ਤਰੀਕੇ ਨਾਲ ਬੈਟਲ ਆਇਲ ਵੀ ਹੀਟ ਦਿੰਦਾ ਹੈ। ਔਰ ਜਿਹੜਾ ਤਿਲ ਦਾ ਤੇਲ ਹੈ, ਪਿਓਰ ਤਿਲ ਦਾ ਤੇਲ, ਇਹ ਮਾਂਸਪੇਸ਼ੀਆਂ ਨੂੰ ਸੁਦ੍ਰਿੜ ਕਰਦਾ, ਮਜ਼ਬੂਤ ਕਰਦਾ ਔਰ ਪਕੜ ਬਣਾਉਂਦਾ ਹੱਡੀਆਂ ਦੇ ਉੱਤੇ, ਠੀਕ ਹੈ। ਇਹ ਵੀ <coughs> ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਦਾ ਹੈ, ਨਸਾਂ ਨੂੰ ਖੋਲ੍ਹਦਾ ਹੈ, ਸੋਜਿਸ਼ ਨੂੰ ਠੀਕ ਕਰਦਾ ਹੈ, ਠੀਕ ਹੈ। ਇਹ ਆਪਾਂ ਸ਼ਾਮੀ ਲਗਾਉਣਾ ਹੁੰਦਾ, ਰਾਤੀ ਸੌਣ ਵੇਲੇ। ਇਹ ਹੈਗਾ ਜੀ ਬੈਲੀ ਡ੍ਰੌਪ। ਬੈਲੀ ਡ੍ਰੌਪ ਜਿਹੜਾ ਹੈ ਜੀ, ਇਹ ਧੁੰਨੀ 'ਚ ਪਾਉਣ ਵਾਲਾ ਤੇਲ ਹੈ। ਜਦੋਂ ਕਿਸੇ ਨੂੰ ਕਮਰ 'ਚ ਦਰਦ ਆ ਜਾਂਦਾ, ਹੌਲੀ ਹੌਲੀ ਗੋਡਿਆਂ 'ਚ ਵੀ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਜਿਹੜੀ ਆਮ ਭਾਸ਼ਾ 'ਚ ਅਸੀਂ ਗਰੀਸ ਕਹਿੰਦੇ ਹਾਂ, ਸਾਈਨੋਵੀਅਲ ਫਲੂਇਡ ਜਿਹੜਾ ਹੁੰਦਾ ਹੈ, ਜਿਹਨੂੰ ਅਸੀਂ ਆਮ ਭਾਸ਼ਾ 'ਚ ਗਰੀਸ ਕਹਿੰਦੇ ਹਾਂ, ਗਰੀਸ ਘਟਣੀ ਸ਼ੁਰੂ ਹੋ ਜਾਂਦੀ ਹੈ। ਇਹ ਗਰੀਸ ਨਾ ਘਟੇ ਔਰ ਜੇ ਕਿਸੇ ਦੀ ਘਟ ਗਈ ਹੈ ਤੇ ਉਹਨੂੰ ਦੁਬਾਰਾ ਵਾਪਸ ਲਿਆਉਣ ਦਾ ਕੰਮ ਕਰਦਾ ਬੈਲੀ ਡ੍ਰੌਪ, ਠੀਕ ਹੈ। ਇਹ ਧੁੰਨੀ 'ਚ ਪਾਉਣ ਵਾਲਾ ਤੇਲ ਹੈ। ਇਸ ਆਇਲ ਕਿਟ ਦੇ ਅੰਦਰ ਇਹ ਦੋ ਚੀਜ਼ਾਂ ਮਿਲਦੀਆਂ, ਇੱਕ ਇਸ ਨਾਲ ਬੈਟਲ ਬਾਮ। ਇਹ ਟੋਟਲ ਕੰਬੀਨੇਸ਼ਨ ਜਿਹੜਾ ਹੈ, ਇਹ ਇੰਨਾ ਜ਼ਬਰਦਸਤ ਕੰਮ ਕਰਦਾ ਹੈ ਕਿ ਬੰਦੇ ਨੂੰ ਪੇਨ ਕਿਲਰ ਖਾਣ ਦੀ ਲੋੜ ਹੀ ਨਹੀਂ ਪੈਂਦੀ। 2-3 ਦਿਨ ਬਾਅਦ ਬੰਦਾ ਕਹਿੰਦਾ, ਯਾਰ ਹੁਣ ਮੈਨੂੰ ਪੇਨ ਕਿਲਰ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਇਹਦਾ ਅਸਰ ਆਉਣਾ ਸ਼ੁਰੂ ਹੋ ਗਿਆ ਹੈ, ਠੀਕ ਹੈ। ਪਹਿਲੀ ਚੀਜ਼। ਹੁਣ ਆਪਾਂ ਗੱਲ ਕਰੀਏ ਨੁਸਖੇ ਦੀ, ਠੀਕ ਹੈ। ਹੁਣ ਨੁਸਖਾ ਦਿਖਾਨਾ ਮੈਂ ਤੁਹਾਨੂੰ ਕਿ ਤੁਸੀਂ ਆਪਣੇ ਘਰ 'ਚ ਇੰਨਾ ਆਸਾਨ ਨੁਸਖਾ ਕਿਵੇਂ ਤਿਆਰ ਕਰ ਸਕਦੇ ਹੋ। ਬੜਾ ਜ਼ੋਰਦਾਰ ਨੁਸਖਾ ਹੈ। ਉਸ ਚੀਜ਼ ਦੇ ਅੰਦਰ ਤੁਸੀਂ ਦੋ ਚੀਜ਼ਾਂ ਇਸਤੇਮਾਲ ਕਰਨੀ ਹੈ। ਪਹਿਲੀ ਚੀਜ਼ ਹੈ ਜੀ ਸੁੰਢ ਔਰ ਦੂਸਰੀ ਚੀਜ਼ ਹੈ ਜੀ ਗੋਖਰੂ, ਠੀਕ ਹੈ। ਇਹਨੂੰ ਭਖੜਾ ਵੀ ਕਹਿੰਦੇ ਹਾਂ ਅਸੀਂ ਪੰਜਾਬ 'ਚ, ਠੀਕ ਹੈ, ਭਖੜਾ ਪੰਜਾਬੀ 'ਚ। ਤੇ ਇਹ ਜਿਹੜਾ ਸੌਂਠ ਹੈ, ਸੁੰਢ ਹੈ ਜਿਹੜੀ, ਸੁੰਢ ਜਿਹੜੀ ਹੈ ਇਹ ਪੇਨ ਕਿਲਰ ਦਾ ਕੰਮ ਕਰਦੀ ਹੈ, ਜ਼ਬਰਦਸਤ ਪੇਨ ਕਿਲਰ ਦਾ ਕੰਮ ਕਰਦੀ ਹੈ, ਠੀਕ ਹੈ। ਔਰ ਇਹ ਜਿਹੜਾ ਗੋਖਰੂ ਹੈ, ਭਖੜਾ ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਸੋਜਿਸ਼ 'ਚ ਬਹੁਤ ਅੱਛਾ ਕੰਮ ਕਰਦਾ ਹੈ, ਐਂਟੀ ਇਨਫਲਾਮੇਟਰੀ ਹੈ, ਠੀਕ ਹੈ। ਆਮ ਤੌਰ ਤੇ ਭਖੜੇ ਨੂੰ ਅਸੀਂ ਸੁਣਦੇ ਹਾਂ ਕਿ ਕਿਡਨੀ ਵਾਸਤੇ ਅੱਛਾ ਹੁੰਦਾ ਹੈ, ਪੱਥਰੀ ਨਹੀਂ ਬਣਨ ਦਿੰਦਾ, ਪਿਸ਼ਾਬ ਖੁੱਲ੍ਹ ਕੇ ਲਿਆਂਦਾ ਹੈ, ਠੀਕ ਹੈ, ਬਾਜੀਕਰਨ 'ਚ ਵੀ ਬਹੁਤ ਅੱਛਾ ਕੰਮ ਕਰਦਾ ਹੈ, ਬਹੁਤ ਸਾਰੇ ਫਾਇਦੇ ਹੈ ਇਹਦੇ। ਲੇਕਿਨ ਅੱਜ ਤੱਕ ਤੁਹਾਨੂੰ YouTube ਤੇ ਕਦੀ ਕਿਸੇ ਨੇ ਨਹੀਂ ਦੱਸਿਆ ਹੋਏਗਾ ਕਿ ਭਖੜੇ ਦੇ ਨਾਲ ਜੇ ਇਹਦਾ ਇਸਤੇਮਾਲ ਕੀਤਾ ਜਾਏ ਤੇ ਕਿਆ ਕਮਾਲ, ਬਾ ਕਮਾਲ ਕਰ ਦੇਗਾ। ਕਿੰਨਾ ਕਿੰਨਾ ਲੈਣਾ ਹੈ, ਉਹ ਦੱਸਦਾ ਜੀ। 50 ਗ੍ਰਾਮ ਤੁਸੀਂ ਲੈਣੀ ਹੈ ਸੁੰਢ ਤੇ 50 ਗ੍ਰਾਮ ਲੈਣਾ ਭਖੜਾ, ਠੀਕ ਹੈ। ਇਹਨਾਂ ਦੋਨਾਂ ਨੂੰ ਲੈ ਕੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਨਹੀਂ ਪੀਸਣਾ, ਮੋਟਾ ਮੋਟਾ ਪੀਸ ਲੈਣਾ ਇਸ ਤਰ੍ਹਾਂ। ਮੈਂ ਤੁਹਾਡੇ ਵਾਸਤੇ ਇਹ ਬਣਾ ਕੇ ਰੱਖਿਆ ਤਾਂ ਕਿ ਆਪਣਾ ਟਾਈਮ ਖਰਾਬ ਨਾ ਹੋਵੇ ਜ਼ਿਆਦਾ ਤੇ ਵੀਡੀਓ ਲੰਬਾ ਨਾ ਹੋ ਜਾਏ। ਤੇ ਇਹ ਆਪਾਂ ਇਹ ਦੇਖੋ, ਇਹ ਭਖੜਾ ਹੈ, ਇਹਨੂੰ ਮੈਂ ਮੋਟਾ ਮੋਟਾ ਪੀਸ ਲਿਆ, ਤੁਸੀਂ ਦੇਖ ਰਹੇ ਹੋਗੇ ਦਾਣੇ ਦਾਣੇ ਵੀ ਹੈ ਇਹਦੇ ਵਿੱਚ, ਠੀਕ ਹੈ। ਇਹਨੂੰ ਥੋੜਾ ਖਿਆਲ ਨਾਲ ਪੀਸਣਾ, ਇਹ ਕੰਡੇ ਹੁੰਦੇ ਇਹਦੇ ਵਿੱਚ, ਤੇ ਆਪਣਾ ਹੱਥ ਬਚਾ ਕੇ ਇਹਨੂੰ ਤੁਸੀਂ ਪੀਸ ਲੈਣਾ, ਮੋਟਾ ਮੋਟਾ ਪੀਸ ਲੈਣਾ। ਇਸ ਤਰ੍ਹਾਂ ਹੀ ਦਰਦਰਾ ਜਿਹਾ ਮੋਟਾ ਮੋਟਾ ਆਪਾਂ ਇਹ ਸੁੰਢ ਪੀਸ ਲੈਣੀ ਹੈ, ਠੀਕ ਹੈ। ਇਹ ਦੋਨੋਂ ਪੀਸ ਲਈ, 50 ਗ੍ਰਾਮ ਹੈ, 50 ਗ੍ਰਾਮ ਹੈ, ਠੀਕ ਹੈ, ਬਰਾਬਰ ਮਾਤਰਾ 'ਚ। ਔਰ ਇਹਨੂੰ ਕਿਆ ਕਰਨਾ ਹੈ, ਇੱਕ ਚਮਚਾ, ਜਿਹੜਾ ਚੌਲ ਖਾਣ ਵਾਲਾ ਚਮਚਾ ਹੁੰਦਾ, ਟੀ ਸਪੂਨ, ਟੇਬਲ ਸਪੂਨ ਤਾਂ ਨਹੀਂ ਕਹਿੰਦਾ, ਲੋਕ ਬਹੁਤ ਕਨਫਿਊਜ਼ ਹੋ ਜਾਂਦੇ ਇਹਦੇ 'ਚ। ਜਿਹੜਾ ਚੌਲ ਖਾਣ ਵਾਲਾ ਚਮਚਾ ਹੈ ਉਹ ਇੱਕ ਉੱਪਰ ਤੱਕ ਨਹੀਂ ਭਰਨਾ, ਇੱਕ ਆਮ ਜਿਹੜਾ ਨਾਰਮਲ ਸਾਈਜ਼ 'ਚ ਉਹ ਇੱਕ ਚਮਚਾ 1 ਕੱਪ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਣਾ ਹੈ। ਔਰ ਉਬਾਲ ਕੇ ਜਦੋਂ ਉਹ ਪੌਣਾ ਕੱਪ ਰਹਿ ਜੇ, ਇਸ ਤਰ੍ਹਾਂ ਦਾ ਬਣ ਜਾਏਗਾ, ਇਸ ਸ਼ਕਲ ਦਾ, ਠੀਕ ਹੈ। ਜਦੋਂ ਉਹ ਪੌਣਾ ਕੱਪ ਰਹਿ ਜੇ, ਖਾਣਾ ਖਾਣ ਤੋਂ ਸਵੇਰੇ 1 ਘੰਟੇ ਬਾਅਦ ਤੁਸੀਂ ਇਸ ਨੂੰ ਸਿਪ ਸਿਪ ਕਰਕੇ ਪੀ ਲੈਣਾ। ਹੋਰ ਕੁਝ ਪਾਉਣ ਦੀ ਲੋੜ ਨਹੀਂ ਇਹਦੇ ਅੰਦਰ, ਬਸ ਦੋ ਹੀ ਚੀਜ਼ਾਂ। ਇਹ ਸਾਰੇ ਸੋਜਿਸ਼ ਨੂੰ ਹਟਾਏਗਾ ਅੰਦਰੂਨੀ ਤੌਰ ਤੇ, ਪੇਨ ਨੂੰ ਖਤਮ ਕਰੇਗਾ। ਜਿਹੜਾ ਜੜ ਜਮਾ ਕੇ ਬਹਿ ਗਿਆ ਦਰਦ ਕਮਰ ਦਾ, ਇਹ ਉਹ ਜੜ ਤੱਕ ਜਾ ਕੇ ਉਹਨੂੰ ਠੀਕ ਕਰਨ 'ਚ ਤੁਹਾਡੀ ਮਦਦ ਕਰੇਗਾ। ਇੰਨਾ ਜ਼ਬਰਦਸਤ ਜ਼ੋਰਦਾਰ ਫਾਰਮੂਲਾ ਹੈ, ਠੀਕ ਹੈ।
ਹੁਣ ਮੈਂ ਤੁਹਾਨੂੰ ਦੱਸਾਂਗਾ ਜਿਹੜਾ ਮੈਂ ਸ਼ੁਰੂਆਤ 'ਚ ਕਿਹਾ ਸੀਗਾ ਕਿ ਕਮਰ ਦੇ ਉੱਤੇ ਜਿਹੜੀ ਅਸੀਂ ਚੌੜੀ ਬੈਲਟ ਲਗਾਉਂਦੇ ਆ ਲੱਕ ਦੇ ਉੱਤੇ, ਠੀਕ ਹੈ, ਤਾਂ ਕਿ ਮਣਕੇ ਖਿਸਕਣ ਨਾ ਇੱਧਰ ਉੱਧਰ, ਤੇ ਉਹਨੂੰ ਸਹੀ ਤਰੀਕੇ ਨਾਲ ਲਗਾਉਣ ਦਾ ਤਰੀਕਾ ਕੀ ਹੈ, ਉਹ ਸੁਣੋ ਤੁਸੀਂ, ਠੀਕ ਹੈ। ਜਦੋਂ ਵੀ ਅਸੀਂ ਕਮਰ ਦੇ ਉੱਤੇ, ਜਦੋਂ ਚੌੜੀ ਚੌੜੀ ਬੈਲਟ ਜਿਹੜੀ ਆਉਂਦੀ ਹੈ ਲੱਕ ਦੇ ਉੱਤੇ, ਕਮਰ ਦੇ ਉੱਤੇ ਅਸੀਂ ਲਗਾਣੀ ਹੁੰਦੀ ਹੈ, ਜਦੋਂ ਵੀ ਇਹ ਲਗਾਣੀ ਹੈ, ਉਹਨੂੰ ਪੇਟ ਅੰਦਰ ਖਿੱਚ ਕੇ ਫੇਰ ਲਗਾਉਣਾ, ਡਾਇਰੈਕਟ ਐਵੇਂ ਨਹੀਂ ਲਾਣੀ, ਠੀਕ ਹੈ। ਇਸ ਤਰ੍ਹਾਂ ਲਗਾਏ ਦਾ ਕੋਈ ਫਾਇਦਾ ਨਹੀਂ। ਜਦੋਂ ਤੁਸੀਂ ਕਮਰ ਦੇ ਉੱਤੇ ਲਗਾਣੀ ਹੈ, ਜਿਸ ਤਰ੍ਹਾਂ ਹੁਣ ਇਹ ਪੇਟ ਹੈ, ਇਹਨੂੰ ਤੁਸੀਂ ਅੰਦਰ ਇਸ ਤਰੀਕੇ ਨਾਲ, ਇਹ ਦੇਖੋ, ਅੰਦਰ ਖਿੱਚ ਲਿਆ ਆਪਾਂ, ਖਿੱਚ ਕੇ ਉਸ ਤੋਂ ਬਾਅਦ ਉਸ ਬੈਲਟ ਨੂੰ ਲਗਾ ਲੈਣਾ। ਇਸ ਟੈਕਨੀਕ ਨੂੰ ਕਹਿੰਦੇ ਆ ਟਮੀ ਟੱਕ। ਟਮੀ ਟੱਕ, ਜਿਹਦੇ ਅੰਦਰ ਮਾਸਪੇਸ਼ੀਆਂ ਦੇ ਉੱਤੇ, ਮਣਕਿਆਂ ਦੇ ਉੱਤੇ ਬੈਲਟ ਦੀ ਗ੍ਰਿਪ ਬਣ ਜਾਂਦੀ ਹੈ। ਜਦੋਂ ਗ੍ਰਿਪ ਬਣ ਜਾਂਦੀ ਹੈ ਤੇ ਮਣਕੇ ਖਿਸਕਦੇ ਨਹੀਂ, ਹਿਲਦੇ ਨਹੀਂ। ਮਾੜਾ ਮੋਟਾ ਜੇ ਕਿਤੇ ਜਰਕ ਲੱਗ ਵੀ ਜਾਂਦਾ ਹੈ ਤੇ ਉਹ ਤੁਹਾਨੂੰ ਤੰਗ ਨਹੀਂ ਕਰੇਗਾ, ਪਰੇਸ਼ਾਨ ਨਹੀਂ ਕਰੇਗਾ, ਰਾਈਟ? ਇਸ ਤਰੀਕੇ ਨਾਲ ਜੇ ਤੁਸੀਂ ਬੈਲਟ ਲਗਾਓਗੇ, ਆਰਾਮ ਵੀ ਮਿਲੇਗਾ ਔਰ ਇੱਕ ਪਕੜ ਵੀ ਬਣੀ ਰਹੇਗੀ। ਔਰ ਜਦੋਂ ਤੁਸੀਂ ਇਸ ਫਾਰਮੂਲੇ ਦਾ, ਇਹ ਖਾਸ ਉਹ ਪ੍ਰੋਡਕਟਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ, ਜਿਨ੍ਹਾਂ ਨਾਲ ਪੇਨ ਕਿਲਰ ਛੁੱਟ ਜਾਂਦਾ ਹੈ, ਠੀਕ ਹੈ, ਉਹਦੇ ਨਾਲ ਤਾਂ ਫਿਰ ਆਪਣੀ ਜਿਹੜੀ ਬੈਲਟ ਹੈ, ਇਹ ਵੀ ਉਤਰਨੀ ਸ਼ੁਰੂ ਹੋ ਜਾਏਗੀ, ਰਾਈਟ? ਤੇ ਜੇ ਵੀਡੀਓ ਅੱਛਾ ਲੱਗੇ ਤੇ ਵੱਡਾ ਜਿਹਾ ਲਾਈਕ ਜ਼ਰੂਰ ਦੇਣਾ ਔਰ ਸ਼ੇਅਰ ਜ਼ਰੂਰ ਕਰਨਾ ਹਰ ਇਨਸਾਨ ਦੇ ਨਾਲ, ਤਾਂ ਕਿ ਸਭ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ, ਆਪਣਾ ਪਿਆਰ ਦੇਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone. ਖੁਸ਼ ਰਹੋ।